ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਲਈ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਈ ਹਾਂ, ਜਿਸ ਦਾ ਨਾਮ ਹੈ ਖੜੂਸਪੁਣਾ। ਸ਼ੁਰੂ ਕਰਦੇ ਹਾਂ ਜੀ ਇਹ ਕਹਾਣੀ। ਡੋਲੀ ਤੁਰਨ ਵੇਲੇ ਉਹਦੇ ਮਨ 'ਚ ਕਿੰਨਾ ਕੁਝ ਉਬਲਣ ਲੱਗਾ ਕਿ ਇੱਕ ਡਰ ਜਿਹਾ ਅੰਦਰੋਂ ਅੰਦਰ ਖਾਣ ਲੱਗਾ। ਸੱਚੀ ਛੱਡ ਦੇਵਾਂਗੀ ਬਾਬਲ ਦਾ ਘਰ? ਕਿਵੇਂ ਰਹੂੰਗੀ ਮਾਂ-ਪਿਓ, ਭੈਣ-ਭਰਾ ਬਿਨਾਂ? ਲੰਮੀ ਵਾਟ ਏ, ਦੋ ਮਹੀਨੇ ਬਾਅਦ ਹੀ ਗੇੜਾ ਲੱਗਿਆ ਕਰੂ। ਮਾਂ ਬੁੱਲ੍ਹ ਟੇਰ ਰਹੀ ਸੀ, ਪਰ ਰੋ ਨਹੀਂ ਸੀ ਰਹੀ ਕਿ ਕਿਧਰੇ ਮੈਂ ਉਹਨੂੰ ਦੇਖ ਕੇ ਚਿੱਤ ਭੈੜਾ ਨਾ ਕਰ ਲਵਾਂ। ਸਭ ਨੂੰ ਵਾਰੋ-ਵਾਰੀ ਮਿਲੀ, ਪਰ ਜਦ ਉਹਦੇ ਆਪਦੇ ਪਿਓ ਨੂੰ ਮਿਲਣ ਲੱਗੀ ਤਾਂ ਉਹ ਭੁੱਬੀ ਰੋ ਰਿਹਾ ਸੀ ਤੇ ਨਾਲ ਕੁਝ ਕਹਿਣਾ ਚਾਹੁੰਦਾ ਸੀ, ਪਰ ਬੋਲ ਨਹੀਂ ਸੀ ਹੋ ਰਿਹਾ। ਧੀ ਦੇ ਅੰਦਰ ਡੱਕਿਆ ਸਮੁੰਦਰ ਵਹਿ ਰਿਹਾ ਗਿਆ। ਉਹਨੂੰ ਪਹਿਲੀ ਵਾਰ ਬਾਪ ਦਾ ਬਾਹਲਾ ਮੋਹ ਆਇਆ, ਕਿਉਂਕਿ ਸਾਰੀ ਉਮਰ ਉਸਨੇ ਡਰ ਕੇ ਗੁਜ਼ਾਰੀ ਸੀ ਕਿ ਬਾਪੂ ਜੀ ਕੁਝ ਕਹਿ ਨਾ ਦੇਣ। ਬਚਪਨ ਤੋਂ ਹੀ ਮਾਂ-ਬਾਪ ਦੇ ਦਬਕਿਆਂ ਤੋਂ ਡਰਦੇ ਦੇਖਿਆ ਤੇ ਬਾਪੂ ਕੋਈ ਭੈੜਾ ਜਿਹਾ ਬੰਦਾ ਲੱਗਦਾ ਸੀ। ਉਹਨੇ ਕਦੇ ਕੋਈ ਗੱਲ ਬਾਪੂ ਨਾਲ ਬਹਿ ਕੇ ਨਹੀਂ ਸੀ ਕੀਤੀ। ਨਿੱਕੇ ਹੁੰਦੇ ਅਕਸਰ ਉਹ ਐਤਵਾਰ ਨੂੰ ਆਉਂਦੇ ਚਾਰ ਵਜੇ ਫਿਲਮ ਦੇਖਦੀ ਹੁੰਦੀ ਸੀ, ਪਰ ਕਦੇ ਕੋਈ ਫਿਲਮ ਪੂਰੀ ਨਹੀਂ ਸੀ ਦੇਖੀ ਉਹਨੇ। ਦੋਵੇਂ ਭੈਣਾਂ ਰਲ ਕੇ ਜਦ ਫਿਲਮ ਦੇਖ ਰਹੀਆਂ ਹੁੰਦੀਆਂ ਤਾਂ ਛੇ ਵਜੇ ਦੇ ਆਸ-ਪਾਸ ਬਾਪੂ ਜੀ ਖੇਤੋਂ ਆ ਜਾਂਦੇ ਤੇ ਟਰੈਕਟਰ ਦੀ ਆਵਾਜ਼ ਸੁਣਦਿਆਂ ਹੀ ਦਵਾ-ਦਵ ਟੀਵੀ ਦੀਆਂ ਤਾਰਾਂ ਕੱਢ ਦੇਣੀਆਂ। ਕਿੰਨਾ ਸਾਰਾ ਡਰ ਪਾਲ ਰੱਖਿਆ ਸੀ ਅੰਦਰ। ਗੀਤ ਤਾਂ ਕਦੇ ਸੁਣਨ ਨੂੰ ਨਹੀਂ ਸੀ ਦੇਖੇ। ਕਿਤੇ ਬਾਹਰ ਜਾਣਾ ਤਾਂ ਮਾੜੀ ਜਿਹੀ ਚੁੰਨੀ ਸਿਰ ਤੋਂ ਖਿਸਕਣੀ ਤਾਂ ਬਾਪੂ ਜੀ ਨੇ ਆਖਣਾ, "ਸਿਰ ਢੱਕ ਲੈ ਕੁੜੀਏ, ਮਿੱਟੀ ਪਈ ਜਾਂਦੀ ਆ।" ਦੋਹਾਂ ਭੈਣਾਂ ਨੇ ਚੁੰਨੀਆਂ ਲੋਟ ਕਰਕੇ ਘੁੱਟ ਕੇ ਲੈ ਲੈਣੀਆਂ। ਕਦੇ-ਕਦੇ ਦੋ ਕੁੜੀਆਂ ਹੋਰਾਂ ਕੁੜੀਆਂ ਵੱਲ ਦੇਖਣਾ ਕਿ ਉਹਨਾਂ ਦੇ ਪਿਓ ਐਨਾ ਨਹੀਂ ਟੋਕਦੇ ਜਿੰਨਾ ਸਾਡਾ ਬਾਪੂ ਟੋਕਦਾ ਹੈ। ਅੱਜ ਉਹੀ ਇਨਸਾਨ ਭੁੱਬੀ ਰੋ ਰਿਹਾ ਸੀ। ਉਹ ਬਾਪੂ ਨੂੰ ਬਹੁਤ ਕੁਝ ਕਹਿਣਾ ਚਾਹੁੰਦੀ ਸੀ, ਪਰ ਹੁਣ ਉਹ ਇਸ ਟਾਈਮ ਕੀ ਕਹਿ ਸਕਦੀ ਸੀ। ਬਾਪੂ ਨੇ ਆਪਦੀਆਂ ਅੱਖਾਂ 'ਚੋਂ ਆਉਂਦੇ ਹੰਝੂ ਰੁਮਾਲ ਨਾਲ ਸਾਫ਼ ਕਰਕੇ ਕਿਹਾ, "ਬੀਬੀ ਧੀ ਬਣ ਕੇ ਬੀਬੀ ਧੀ ਬਣ ਕੇ ਰਹੀਂ, ਹੁਣ ਤੇਰਾ ਉਹੀ ਪਰਿਵਾਰ ਏ। ਉਦਾਸ ਨਾ ਹੋਵੀਂ, ਛੇਤੀ ਗੇੜਾ ਮਾਰਿਆ ਕਰਾਂਗੇ।" ਬਾਪੂ ਦੀਆਂ ਅੱਖਾਂ ਫੇਰ ਪਾਣੀ ਨਾਲ ਭਰ ਗਈਆਂ। ਹੱਥ ਕੰਬਣ ਲੱਗੇ ਤਾਂ ਤਾਏ ਦਾ ਮੁੰਡੇ ਨੇ ਬਾਪੂ ਨੂੰ ਫੜ ਕੇ ਇੱਕ ਪਾਸੇ ਕੁਰਸੀ ਤੇ ਪਈ ਕੁਰਸੀ ਤੇ ਬਿਠਾ ਦਿੱਤਾ। ਬਾਪੂ ਨੇ ਕੁਰਸੀ ਤੇ ਬੈਠ ਕੇ ਉਹਨੂੰ ਕੋਲ ਬੁਲਾਇਆ ਤੇ ਜੇਬ 'ਚੋਂ ਨਿੱਕੀ ਜਿਹੀ ਰਬੜ ਦੀ ਗੁੱਡੀ ਕੱਢ ਕੇ ਉਸਨੂੰ ਦੇ ਦਿੱਤੀ ਤੇ ਕਿਹਾ, ਇਹ ਲੈ ਤੇਰੀ ਪਿਆਰੀ ਗੁੱਡੀ, ਜਿਹਦੇ ਨਾਲ ਕਦੇ ਤੈਨੂੰ ਖੇਡਣ ਨਹੀਂ ਸੀ ਦਿੱਤਾ, ਪਰ ਇਹ ਤੇਰੀ ਅਮਾਨਤ ਏ ਤੇ ਮੈਂ ਸਾਂਭ ਕੇ ਰੱਖ ਲਈ ਸੀ।" ਉਹਨੂੰ ਯਾਦ ਆ ਗਿਆ ਕਿ ਇਹ ਗੁੱਡੀ ਉਸਦੀ ਮਾਂ ਦੀ ਮਾਸੀ ਨੇ ਬਾਹਰਲੇ ਮੁਲਕ 'ਚੋਂ ਲਿਆ ਕੇ ਦਿੱਤੀ ਸੀ ਤੇ ਕਿੰਨੇ ਦਿਨ ਉਹ ਗੁੱਡੀ ਨਾਲ ਚੋਰੀ-ਚੋਰੀ ਖੇਡਦੀ ਰਹੀ, ਪਰ ਇੱਕ ਦਿਨ ਬਾਪੂ ਜੀ ਦੇ ਨਜ਼ਰੀਂ ਪੈ ਗਈ ਤੇ ਬਾਪੂ ਜੀ ਨੂੰ ਨੇ ਗੁੱਡੀ ਖੋਹ ਕੇ ਪੜਛੱਤੇ 'ਤੇ ਸੁੱਟਦੇ ਹੋਏ ਕਿਹਾ, "ਘਰ ਦਾ ਕੋਈ ਕੰਮ ਕਰਾਇਆ ਕਰ ਆਪਦੀ ਮਾਂ ਨਾਲ, ਉਹੀ ਕੰਮ ਆਉਣਾ।" ਬਾਪੂ ਦੀ ਉਹ ਸੁੱਟੀ ਗੁੱਡੀ ਚੁੱਕਣ ਦੀ ਹਿੰਮਤ ਬਾਈ ਸਾਲਾਂ 'ਚ ਕਦੇ ਨਹੀਂ ਪਈ। ਦੀਵਾਲੀ ਵੇਲੇ ਸਫ਼ਾਈ ਵੀ ਕਰਨੀ, ਪਰ ਪੜਛੱਤਾ ਬਾਪੂ ਨੇ ਸੀਰੀ ਤੋਂ ਸਾਫ਼ ਕਰਵਾ ਦੇਣਾ। ਅੱਜ ਪੁਰਾਣਾ ਵੇਲਾ ਰੀਲ ਵਾਂਗ ਅੱਗੋਂ ਅੱਖਾਂ ਅੱਗੇ ਘੁੰਮ ਰਿਹਾ ਸੀ। ਜਦੋਂ ਬਾਪੂ ਨੇ ਅੱਜ ਫਿਰ ਉਹ ਗੁੱਡੀ ਦੁਬਾਰਾ ਦਿੱਤੀ ਤਾਂ ਬਾਪੂ ਅੱਖਾਂ 'ਚ ਲੋਹੜੇ ਦਾ ਸਤਿਕਾਰ ਭਰ ਗਿਆ, ਜਿਵੇਂ ਬਾਪੂ ਦੇ ਕਈ ਵਰ੍ਹਿਆਂ ਦਾ ਖੜੂਸਪੁਣਾ ਧੋਤਾ ਗਿਆ ਹੋਵੇ। ਉਹਨੇ ਬਾਪੂ ਨੂੰ ਘੁੱਟ ਕੇ ਗਲਵੱਕੜੀ ਪਾ ਲਈ, ਵਿਦਾ ਲੈ ਕੇ ਗੱਡੀ 'ਚ ਬਹਿ ਕੇ ਤੇ ਗੁੱਡੀ ਸੀਨੇ ਨਾਲ ਲਾਈ ਰੱਖਿਆ। ਗੁੱਡੀ ਜਮਾਂ ਨਵੀਂ ਪਈ ਸੀ, ਸ਼ਾਇਦ ਬਾਪੂ ਜੀ ਨੇ ਇੱਕ ਵਾਰ ਪੜਛੱਤੇ 'ਤੇ ਸੁੱਟ ਕੇ ਫਿਰ ਲਾਹ ਕੇ ਸਾਂਭ ਕੇ ਰੱਖਤੀ ਹੋਊ। ਬਾਪੂ ਇੰਜ ਨਹੀਂ ਇੰਜ ਹੀ ਹੁੰਦੇ ਆ, ਪਿਆਰ ਕਰਦੇ ਆ, ਪਰ ਜਤਾਉਂਦੇ ਘੱਟ ਹੁੰਦੇ ਆ। ਖੜੂਸਪੁਣਾ ਸੀ, ਪਰ ਪਿਆਰ ਵੀ ਘੱਟ ਨਹੀਂ ਸੀ। ਧੰਨਵਾਦ ਦੋਸਤੋ, ਤੁਹਾਨੂੰ ਸਾਡੀ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।